ਕਰਦੇ ਹੋ। ਜਪਜੀ ਸਾਹਿਬ ਦੀ ਕਥਾ ਹੋ ਗਈ, ਜਾਪ ਸਾਹਿਬ ਦੀ ਕਥਾ ਸੰਪੂਰਨ ਹੋ ਚੁੱਕੀ ਹੈ। ਤਵ ਪ੍ਰਸਾਦ ਸਵਈਆਂ ਦੀ ਕਥਾ ਆਪ ਜੀ ਨੇ ਸਰਵਣ ਕਰਨੀ ਹੈ। ਸੁਬਹ ਅੰਮ੍ਰਿਤ ਵੇਲੇ ਦੀਆਂ ਇਹ ਬਾਣੀਆਂ ਨੇ, ਪੰਜ ਬਾਣੀਆਂ ਨੇ। ਹੁਣ ਤੀਜੀ ਬਾਣੀ ਹੈ ਤਵ ਪ੍ਰਸਾਦ ਸਵਈਏ, ਇਹ ਆਪ ਜੀ ਨੇ ਸਰਵਣ ਕਰਨੀ ਹੈ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕੱਟੀਐ। ਜਿਹੜੀ ਰਸਨਾ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣ ਨਹੀਂ ਗਾਉਂਦੀ, ਤੇ ਮੇਰੇ ਪਾਤਸ਼ਾਹ ਕਹਿੰਦੇ ਉਸ ਰਸਨਾ ਤੋਂ ਕਰਾਉਣਾ ਕੀ ਹੈ? ਉਸ ਰਸਨਾ ਨੂੰ ਰਾਈ ਰਾਈ ਕਰਕੇ ਕੱਟਿਆ ਜਾਵੇ। ਇੱਕ ਵਾਰ ਗੱਜ ਕੇ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਿਪੂਰਨ ਪਰਮੇਸ਼ਰ ਵਾਹਿਗੁਰੂ ਇੱਕ ਓੰਕਾਰ ਸਰਬ ਵਿਆਪਕ ਹੈ। ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੁਆਰਾ ਹੀ ਇਸ ਗੱਲ ਦੀ ਸਮਝ ਆਉਣੀ ਹੈ। ਪਾਤਸ਼ਾਹੀ ਦਸਵੀਂ, ਦਸਵੇਂ ਪਾਤਸ਼ਾਹ ਦੇ ਮੁਖਾਰ ਬਿੰਦ ਦੇ ਵਿੱਚੋਂ ਬਾਣੀ, ਇਹ ਦਸਮ ਗ੍ਰੰਥ ਦੀ ਬਾਣੀ ਅਕਾਲ ਉਸਤਤ ਵਿੱਚ 26 ਅੰਗ ਤੋਂ ਆਰੰਭ ਹੁੰਦੀ ਹਨ। ਤੇ ਇਹ ਜਿਹੜੀ ਬਾਣੀ ਹੈ ਤਵ ਪ੍ਰਸਾਦ ਸਵਈਏ, ਜਦੋਂ ਖੰਡੇ ਬਾਟੇ ਦੀ ਪਾਹੁਲ ਤਿਆਰ ਹੁੰਦੀ ਹੈ, ਪੰਜ ਬਾਣੀਆਂ ਦਾ ਜਾਪ ਹੁੰਦਾ ਤੇ ਤੀਜੀ ਬਾਣੀ ਹੈ, ਇਸ ਬਾਣੀ ਦਾ ਜਾਪ ਹੁੰਦਾ। ਇਹ ਸੁਧਾ ਸਵਈਏ ਕਰਕੇ ਪ੍ਰਸੰਨ ਹਨ। ਇਹਨਾਂ ਇਸ ਦੁਆਰਾ ਰਾਜੇ ਭੀਮ ਚੰਦ ਪ੍ਰਤੀ ਗੁਰੂ ਸਾਹਿਬ ਜੀ ਨੇ ਉਪਦੇਸ਼ ਉਚਾਰਨ ਕੀਤਾ ਹੈ। ਆਓ ਰਾਜੇ ਮਹਾਰਾਜਿਆਂ ਨੂੰ ਤੇ ਜਿਹੜੇ ਹੋਰ ਪਖੰਡੀ ਨੇ ਉਹਨਾਂ ਨੂੰ ਉਪਦੇਸ਼ ਕੀਤਾ ਹੈ। ਤੇ ਇਹਦੇ ਵਿੱਚ ਆਪਾਂ ਵੀ ਬੈਠੇ ਹਾਂ ਤੇ ਆਪਾਂ ਹੀ ਹੁਣ ਬੈਠੇ ਹਾਂ ਤੇ ਆਪਾਂ ਨੂੰ ਹੀ ਸਤਿਗੁਰੂ ਜੀ ਉਪਦੇਸ਼ ਕਰ ਰਹੇ ਨੇ। ਧਿਆਨ ਦਈਏ, ਇੱਕ ਵਾਰ ਗੱਜ ਕੇ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਸ਼ਰਾਵਕ ਸਦ ਸਮੂਹ ਸਾਧਾਨ ਕੈ, ਦੇਖ ਫਿਰੋ ਕਰ ਜੋਗ ਜਤੀ ਕੈ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਕਹਿੰਦੇ ਸਰੇਵੜੇ ਕਰਮ ਕਾਂਡੀ ਅਤੇ ਸਾਰੇ ਸਿੱਧਾਂ ਦੇ ਜੋਗੀ ਅਤੇ ਜਤੀਆਂ ਦੇ ਘਰ ਭੇਖ ਫਿਰ ਵੇਖ ਲਏ ਹਨ। ਸਾਰਿਆਂ ਦੇ ਘਰਾਂ ਦੇ ਵਿੱਚ ਜਾ ਕੇ ਗੇੜਾ ਦੇ ਦਿੱਤਾ। ਜਿੰਨੇ ਵੀ ਸਰੇਵੜੇ ਨੇ, ਕਰਮ ਕਾਂਡੀ ਨੇ, ਸਿੱਧ ਨੇ, ਜੋਗੀ ਨੇ, ਜਤੀਆਂ ਦੇ ਘਰ ਸਾਰੇ ਘਰਾਂ ਦੇ ਵਿੱਚ ਜਾ ਕੇ ਦੇਖ ਲਿਆ। ਸੂਰ ਸੁਰਅਰਜਨ ਸੁਧ ਸਦਾਇਕ ਸੰਤ ਸਮੂਹ ਅਨੇਕ ਮਤੀ ਕੇ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਸੂਰਮੇ ਦੇਵਤੇ ਤੇ ਦੈਤ ਪਿੱਤਰ ਵਿਵੇਕੀ ਆਦਿਕ ਸਾਰੇ ਸੰਤ ਅਨੇਕਾਂ ਪੇਖਾਂ ਦੇ ਦੇਖੇ ਨੇ। ਸਾਰੇ ਹੀ ਦੇਸ ਕੋ ਦੇਖ ਰਿਓ ਮਤ ਕੋ ਨਾ ਦੇਖੀਅਤ ਪ੍ਰਾਨ ਬਦੀਂਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਸਾਰੇ ਹੀ ਦੇਸਾਂ ਨੂੰ ਵੇਖ ਲਿਆ ਹੈ, ਪਰੰਤੂ ਕੋਈ ਵੀ ਪਰਮੇਸ਼ਰ ਦੇ ਮੱਤ ਵਾਲਾ ਨਹੀਂ ਵੇਖਿਆ। ਸਾਰੇ ਹੀ ਕਰਮ ਕਾਂਡੀ ਨੇ, ਵਹਿਮਾਂ ਭਰਮਾਂ ਦੇ ਵਿੱਚ ਫਸਾਏ ਬੈਠੇ ਨੇ ਜਿੰਨੇ ਵੀ। ਕਿਉਂਕਿ ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਸਨ ਸੰਸਾਰ ਦੇ ਅੰਦਰ, ਉਸੇ ਟਾਈਮ ਤੇ ਵੀ ਜਿੰਨੇ ਵੀ ਸਿੱਧ ਸਨ, ਜੋਗੀ ਸਨ, ਨਾਥ ਸਨ, ਸਭ ਆਪੋ ਆਪਣੇ ਆਪਣੇ ਆਪ ਦੇ ਵਿੱਚ ਰੱਬ ਬਣ ਕੇ ਬੈਠੇ ਸਨ, ਆਪੋ ਆਪਣੀ ਪੂਜਾ ਦੇ ਵਿੱਚ ਲਵਾਏ ਬੈਠੇ ਸਨ। ਉਹੀ ਜੋਤ ਗੁਰੂ ਨਾਨਕ ਦੇਵ ਜੀ ਦੀ ਦਸਵੇਂ ਪਾਤਸ਼ਾਹ ਤੇ ਆਈ ਹੈ, ਉਹੀ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਪਰੰਤੂ ਕੋਈ ਵੀ ਪਰਮੇਸ਼ਰ ਦੇ ਮੱਤ ਵਾਲਾ ਨਹੀਂ ਦੇਖਿਆ। ਸ੍ਰੀ ਭਗਵਾਨ ਕੀ ਭਾਈ ਕਿਰਪਾ ਤੋਂ ਏਕ ਰਤੀ ਬਨ ਏਕ ਰਤੀ ਕੇ, ਸ੍ਰੀ ਵਾਹਿਗੁਰੂ ਦੀ ਕਿਰਪਾ ਭਾਵਨੀ ਤੋਂ ਅਤੇ ਇੱਕ ਪ੍ਰੀਤੀ ਤੋਂ ਬਿਨਾਂ ਇੱਕ ਰੱਤੀ ਦੇ ਵੀ ਨਹੀਂ ਧਿਆਨ ਦੇਣਾ। ਜਿਹੜੇ ਕਰਮ ਕਾਂਡ ਕਰਦੇ ਨੇ, ਵਹਿਮਾਂ ਭਰਮਾਂ ਦੇ ਵਿੱਚ ਫਸੇ ਹੁੰਦੇ ਨੇ, ਜੇ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੀ ਭਜਨ ਬੰਦਗੀ ਨਹੀਂ ਕਰਦੇ, ਨੇਕੀ ਦੇ ਕੰਮ ਤੇ ਭਲਾਈ ਦੇ ਕੰਮ ਨਹੀਂ ਕਰਦੇ, ਤੇ ਨਾਮ ਤੋਂ ਬਿਨਾਂ, ਗਿਆਨ ਤੋਂ ਬਿਨਾਂ, ਧਰਮ ਤੋਂ ਬਿਨਾਂ ਇੱਕ ਵੀ ਰੱਤੀ ਦੇ ਨਹੀਂ ਅਸੀਂ। ਗੱਜ ਕੇ ਆਖੋ ਸਤਨਾਮ ਸ੍ਰੀ। ਮਾਤੀ ਮਤੰਗ ਜਰੀ ਜਰ ਸੰਗੀ ਅਨੂਪ ਤੰਗ ਸਰੰਗ ਸਵਾਰੀ। ਇੱਥੇ ਪਹਿਲਾਂ ਇਹ ਸਰੇਵੜਿਆਂ ਨੂੰ, ਜੋਗੀਆਂ ਨੂੰ, ਬੋਧੀਆਂ ਨੂੰ, ਸਾਰਿਆਂ ਨੂੰ ਗਿਆਨ ਦਿੱਤਾ ਹੈ। ਤੇ ਹੁਣ ਰਾਜੇ ਮਹਾਰਾਜੇ ਦੀ ਗੱਲ ਚੱਲੀ ਹੈ। ਮਾਤੀ ਮਤੰਗੀ ਜਰੀ ਜਰ ਸੰਗੀ ਅਨੂਪ ਤੰਗ ਸਰੰਗ ਸਵਾਰੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਮਸਤ ਹਾਥੀ ਜੇਵਰਾਂ ਨਾਲ ਜੜੇ ਸ਼ਿੰਗਾਰੇ ਹੋਏ, ਬੜੇ ਸੁੰਦਰ ਤੇ ਉੱਚੇ ਸੋਹਣੇ ਰੰਗਾਂ ਨਾਲ ਸਜਾਏ ਹੋਏ। ਊਂਟ ਰੰਗ ਕਰੰਗ ਸਿੰਘ ਕੇ ਭਵਨ ਗੌਨ ਗੋ ਜਾਦ ਨਵਾਰੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਕਰੋੜਾਂ ਘੋੜੇ ਕੁਰੰਗ ਕਹਿੰਦੇ ਨੇ ਹਰਨਾਂ ਵਾਂਗੂ ਟੱਪਣ ਵਾਲੇ।
ਹਵਾ ਦੇ ਵੇਗ ਨੂੰ ਪਿੱਛੇ ਛੱਡ ਜਾਣ ਵਾਲੇ, ਹਵਾ ਨੂੰ ਗੰਢਾਂ ਦੇਣ ਵਾਲੇ ਇਹੋ ਜਿਹੇ ਘੋੜੇ ਹੋਏ ਨੇ। ਭਾਰੀ ਭੁਜਾਨ ਕੇ ਭੂਤ ਬਲੀ ਬਿਧ ਨਿਆਮਤ ਸੀਸ ਨਾ ਜਾਤ ਵਿਚਾਰੇ। ਬਲਵਾਨ ਬਾਹਾਂ ਵਾਲੇ ਰਾਜੇ ਚੰਗੀ ਤਰ੍ਹਾਂ ਅਦਬ ਦੇ ਨਾਲ ਸਿਰ ਨਿਵਾਉਂਦੇ ਗਿਣੇ ਨਹੀਂ ਜਾ ਸਕਦੇ। ਇੰਨੇ ਹੋਏ ਨੇ ਰਾਜੇ ਮਹਾਰਾਜੇ, ਸਾਰੇ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਅੱਗੇ ਸੀਸ ਨਿਵਾਉਂਦੇ ਨੇ। ਏਤੇ ਭਏ ਤੋ ਕਹਾਂ ਭਏ ਭੂਪਤ ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਫੇਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਏਡੇ ਵੱਡੇ ਰਾਜੇ ਹੋ ਗਏ ਨੇ ਤਾਂ ਕੀ ਹੋਇਆ? ਅਖੀਰ ਨੂੰ ਸੰਸਾਰ ਤੋਂ ਨੰਗੇ ਪੈਰੀ ਚਾਲੇ ਪਾ ਗਏ। ਗੱਜ ਕੇ ਆਖੋ ਸਤਿਨਾਮ ਸ੍ਰੀ। ਇੱਥੇ ਆਪਾਂ ਨੂੰ ਉਪਦੇਸ਼ ਕਰਨਾ ਕੀਤਾ ਵੀ ਰਾਜੇ ਮਹਾਰਾਜੇ ਹੋਏ, ਭੂਮੀਆਂ ਵਾਲੇ ਹੋਏ, ਧਰਤੀਆਂ ਦੇ ਮਾਲਕ ਹੋਏ ਨੇ। ਅੱਜ ਆਪਾਂ ਜਾਂਦੇ ਹਾਂ ਯਾਤਰਾ ਦੇ ਉੱਤੇ, ਕਿੰਨੇ ਕਿਲਿਆਂ ਦੇ ਕਿਲੇ ਵਿਹਲੇ ਪਏ ਨੇ, ਕਿੰਨੀਆਂ ਜ਼ਮੀਨਾਂ ਪਈਆਂ ਨੇ ਰਾਜੇ ਮਹਾਰਾਜੇ ਵਰਗੇ। ਜਿਵੇਂ ਫਰੀਦਕੋਟ ਦਾ ਰਾਜੇ ਦੀ ਜ਼ਮੀਨ ਪਈ ਹੈ ਹਜ਼ਾਰਾਂ ਕਿੱਲਿਆਂ ਦੇ ਵਿੱਚ, ਕੁਛ ਵੀ ਨਾਲ ਨਹੀਂ ਜਾਂਦਾ, ਅਖੀਰੀ ਹੱਥਾਂ ਪੈਰਾਂ ਤੋਂ ਖਾਲੀ ਜਾਣਾ ਪੈਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਜੀਤ ਫਿਰੈ ਸਭ ਦੇਸ ਦਸਾਨੰਗ ਬਾਜਤ ਢੋਲ ਮਰਦੰਗ ਨਗਾਰੇ। ਜਿਸ ਦੇ ਫਿਰੇ ਸਾਰੇ ਦੇਸਾਂ ਪ੍ਰਦੇਸਾਂ ਨੂੰ ਜਿੱਤਦੇ ਫਿਰਦੇ ਸਨ, ਢੋਲ ਮਰਦੰਗ ਤੇ ਨਗਾਰੇ ਗੂੰਜਦੇ ਵੱਜਦੇ ਸਨ, ਗੂੰਜਦੇ ਸਨ ਤੇ ਵੱਜਦੇ ਸਨ। ਦੇਸਾਂ ਪ੍ਰਦੇਸਾਂ ਦੇ ਉੱਤੇ ਫਤਿਹ ਪਾਉਣ ਵਾਲੇ ਰਾਜੇ ਮਹਾਰਾਜੇ। ਗੁੰਜਤ ਗੂੜੰਗ ਜਾਨੰਗ ਸੁੰਦਰ ਹੈਸਦੀ ਰਾਏ ਹਜ਼ਾਰੇ। ਸੁੰਦਰ ਹਾਥੀਆਂ ਦੇ ਟੋਲੇ ਗੂੰਜਦੇ ਹੋਣ ਅਤੇ ਹਜ਼ਾਰਾਂ ਹੀ ਦਰਿਆਵੀ ਘੋੜੇ ਹਨਕਦੇ ਹੁੰਦੇ ਸਨ। ਭੂਤ ਭਵਿ ਕਗੇ ਭਾਵ ਭੂਤ ਭਵਿ ਭਵਾਨ ਭੂਪਤ ਕੌਣ ਗਣ ਨਹੀਂ ਜਾਤ ਵਿਚਾਰੇ। ਪਿਛਲੇ ਅਗਲੇ ਅਤੇ ਹੁਣ ਦੇ ਸਮੇਂ ਅਜਿਹੇ ਰਾਜੇ ਕੌਣ ਗਿਣੇ, ਗਿਣੇ ਨਹੀਂ ਜਾ ਸਕਦੇ, ਕਿਉਂਕਿ ਚੌਥਾ ਯੁੱਗ ਚੱਲਦਾ ਹੈ। ਰਾਜੇ ਮਹਾਰਾਜੇ ਭੂਤ ਭਵਿੱਖ ਤੇ ਵਰਤਮਾਨ ਦੇ ਸਮਿਆਂ ਦੀ ਗੱਲ ਕਰਦੇ ਨੇ। ਇੰਨੇ ਰਾਜੇ ਹੋਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਿਧਾਰੇ। ਸ੍ਰੀ ਅਕਾਲ ਪੁਰਖ ਦੇ ਭਜਨ ਤੋਂ ਬਿਨਾਂ ਅੰਤ ਨੂੰ ਉਹ ਜਮਪੁਰੀ ਨੂੰ ਚਲੇ ਜਾਂਦੇ ਹਨ। ਗੱਜ ਕੇ ਆਖੋ ਸਤਿਨਾਮ ਸ੍ਰੀ।
ਤੀਰਥ ਇਸਨਾਨ ਦਇਆ ਦਮ ਦਾਨ ਸੋ ਸੰਜਮ ਨੇਮ ਅਨੇਕ ਬਸੇਖੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਤੀਰਥ ਇਸ਼ਨਾਨ, ਦਇਆ ਤੇ ਸੰਜਮ ਤੇ ਦਾਨ, ਅਨੇਕਾਂ ਚੰਗੇ ਵਿਸ਼ੇਸ਼ ਕਰਮ ਤੇ ਨੇਮਾਂ ਦੇ ਕਰਨ ਵਾਲੇ, ਤੀਰਥਾਂ ਦੇ ਉੱਤੇ ਇਸ਼ਨਾਨ ਕਰਨਾ, ਪੁੰਨ ਦਾਨ ਕਰਨਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਵੇਦ ਪੁਰਾਨ ਕਤੇਬ ਕੁਰਾਨ ਜ਼ਮੀਨ ਜ਼ਬਾਨ ਸੁਬਾਨ ਪੇਖੈ। ਵੇਦ ਪੁਰਾਣ ਕਤੇਬਾਂ ਤੇ ਕੁਰਾਨਾਂ ਦੇ ਪਾਠੀ ਪ੍ਰਿਥਮੀ ਤੇ ਆਕਾਸ਼ ਦੇ ਸਾਰੇ ਵੇਖੇ ਨੇ। ਪਉਨ ਆਹਾਰ ਜਤੀ ਜਤ ਧਾਰ ਸਭੈ ਸੁਬਚਾਰ ਹਜ਼ਾਰ ਕੀ ਦੇਖੈ। ਨਿਰਾਹਾਰੀ ਅਤੇ ਜਤ ਦੇ ਧਾਰਨ ਵਾਲੇ ਜਤੀ ਸਾਰੇ ਚੰਗੀ ਤਰ੍ਹਾਂ ਵਿਚਾਰ ਕਰਕੇ ਕਈ ਹਜ਼ਾਰਾਂ ਵੇਰਾਂ ਵੇਖੇ ਹਨ। ਸ੍ਰੀ ਭਗਵਾਨ ਭਜੇ ਮਨ ਭੂਪਤ ਏਕ ਰਤੀ ਬਨ ਏਕ ਨ ਲੇਖੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਪਰ ਹੇ ਰਾਜਾ, ਅਕਾਲ ਪੁਰਖ ਦੇ ਭਜਨ ਤੋਂ ਬਿਨਾਂ, ਇੱਕ ਪ੍ਰੀਤੀ ਤੋਂ ਬਿਨਾਂ ਇਹ ਕੰਮ ਵੀ ਲੇਖੇ ਨਹੀਂ ਲੱਗਣਗੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੀਰਥਾਂ ਦੇ ਉੱਤੇ ਇਸ਼ਨਾਨ ਕਰਨਾ, ਪੁੰਨ ਦਾਨ ਕਰਨਾ, ਵੇਦਾਂ ਪੁਰਾਣਾਂ ਨੂੰ ਪੜ੍ਹਨਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਭਜਨ ਬੰਦਗੀ ਤੋਂ ਬਿਨਾਂ ਇਹ ਕਰਮ ਕਾਂਡ ਕੀਤੇ ਹੋਏ ਸਾਡੇ ਪੱਲੇ ਕੱਖ ਵੀ ਨਹੀਂ ਪੈਣਾ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ, ਨੇਕੀ ਤੇ ਭਲਾਈ ਤੋਂ ਬਿਨਾਂ। ਸੁਧ ਸੁਬਾਹ ਦੁਰੰਤ ਦੁਬਾਹ ਸੋ ਸਾਜੁ ਸੁਨਾਹ ਦੁਰਜਾਨ ਦਲੇਂਗੇ। ਸੋਧੇ ਹੋਏ ਸਿਪਾਹੀ ਮਜ਼ਬੂਤ ਬਾਹਾਂ ਵਾਲੇ, ਜਿਵੇਂ ਜਲ ਥਲ ਹੁੰਦੀ ਹੈ, ਥਲ ਸੈਨਾ ਹੁੰਦੀ ਹੈ, ਇਸੇ ਤਰ੍ਹਾਂ ਜਿਵੇਂ ਆਪਣੀ ਫੌਜ ਤਿਆਰ ਹੁੰਦੀ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਸ ਟਾਈਮ ਤੇ ਇਹ ਜਲ ਸੈਨਾ, ਥਲ ਸੈਨਾ, ਇਹੋ ਜਿਹੀ ਜਿਹੜੀ ਸੈਨਾ ਜਿਵੇਂ ਹੁਣ ਵਾਲੀ ਜਲ ਥਲਾ ਤੇ ਥਲ ਸੈਨਾ ਹੁੰਦੀ ਹੈ, ਇਸੇ ਤਰ੍ਹਾਂ ਜਿਹੜੀ ਸੋਧੀ ਹੋਈ ਸੈਨਾ ਹੁੰਦੀ ਸੀ ਵੱਡੀਆਂ ਵੱਡੀਆਂ ਬਾਹਾਂ ਵਾਲੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਸਾਜ ਸੁਨਾਹ ਤੁਰਜਾਨ ਦਲੇਂਗੇ। ਤੇ ਸਤਿਗੁਰੂ ਜੀ ਕਹਿੰਦੇ ਪੱਕੀਆਂ ਸੰਜੋਆ ਪਹਿਨ ਕੇ ਵੈਰੀਆਂ ਨੂੰ ਲਤਾੜਨ ਵਾਲੀ। ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੇ ਨਾ ਹਲੇਂਗੇ। ਮਨ ਵਿੱਚ ਬੜੇ ਹੰਕਾਰ ਨਾਲ ਭਰੇ ਹੋਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਪਹਾੜ ਖੰਭ ਲਾ ਕੇ ਹਿੱਲ ਜਾਣ, ਪਰ ਇਹ ਨਾ ਹਿੱਲਣ ਵਾਲੀ। ਤੋਰੀ ਅਰੀ ਰੋਮ ਰੋ ਰੋਮ ਮਾਸੂਨ ਮਾਤੀ ਮਤੰਗਨ ਮਾਲ ਮਲੇਂਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਵੈਰੀਆਂ ਨੂੰ ਤੋੜ ਕੇ, ਆਕੀਆਂ ਨੂੰ ਮਰੋੜ ਕੇ, ਮਸਤ ਹਾਥੀਆਂ ਦੇ ਹੰਕਾਰ ਨੂੰ ਭੰਨ ਦੇਣ ਵਾਲੀ। ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਦਾਨ ਚਲੇਂਗੇ। ਸ੍ਰੀ ਵਾਹਿਗੁਰੂ ਦੀ ਮਿਹਰ ਤੋਂ ਬਿਨਾਂ ਅੰਤ ਨੂੰ ਸੰਸਾਰ ਛੱਡ ਤੁਰ ਕੇ ਜਾਣਗੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਉਸ ਟਾਈਮ ਤੇ ਜਿੰਨੇ ਵੀ ਇਹ ਰਾਜੇ ਮਹਾਰਾਜੇ, ਜਿੰਨੇ ਯੋਧੇ ਹੋਏ ਨੇ, ਇੰਨੇ ਬਲ ਵਾਲੇ, ਲੰਮੀਆਂ ਬਾਹਾਂ ਵਾਲੇ, ਪਹਾੜ ਹਿੱਲ ਜਾਣ ਪਰ ਨਾ ਉਹ ਹਿੱਲਣ ਵਾਲੇ, ਪਰਮਾਤਮਾ ਦੇ ਨਾਮ ਤੋਂ ਬਿਨਾਂ, ਭਜਨ ਬੰਦਗੀ ਤੋਂ ਬਿਨਾਂ ਅੰਤ ਨੂੰ ਸੰਸਾਰ ਤੋਂ ਆਪਣੀ ਬਾਜੀ ਹਾਰ ਕੇ ਚਲੇ ਜਾਂਦੇ ਨੇ। ਕਿਉਂਕਿ ਸੰਸਾਰ ਦੇ ਅੰਦਰ ਫਤਿਹ ਪਾਉਣ ਵਾਲੇ ਆਪਣੇ ਮਨ ਤੋਂ ਬਾਜੀ ਹਾਰ ਜਾਂਦੇ ਨੇ। ਮਨ ਜੀਤੈ ਜਗਜੀਤ, ਉਹ ਜਿੱਤਦੇ ਨੇ ਜਿਹੜੇ ਮਨ ਤੇ ਫਤਿਹ ਪਾਉਂਦੇ ਨੇ। ਜਿਹੜੇ ਸੰਸਾਰ ਦੇ ਅੰਦਰ ਫਤਿਹ ਪਾਉਂਦੇ ਨੇ, ਸੰਸਾਰ ਨੂੰ ਲਤਾੜਨ ਵਾਲੇ, ਸੰਸਾਰ ਨੂੰ ਖਤਮ ਕਰਨ ਵਾਲੇ, ਉਹ ਬਾਜੀ ਨਹੀਂ ਹਾਰਦੇ, ਸੰਸਾਰ ਨੂੰ ਉਜਾੜ ਕੇ ਜਾਂਦੇ ਨੇ। ਵੀਰ ਅਪਾਰ ਬੜੇ ਬਾਰ ਯਾਰ ਅਵਚਾਰ ਸਾਰ ਕੀ ਧਾਰ ਵਿਛਈਆ। ਮਹਾਬਲੀ ਯੋਧੇ, ਵੱਡੇ ਬਲਵਾਨ, ਨਿਝੱਕ ਹੋ ਕੇ ਤਿੱਖੇ ਹਥਿਆਰਾਂ ਦੇ ਵਾਰ ਖਾਣ ਵਾਲੇ, ਆਪਣੇ ਸਰੀਰ ਦੇ ਉੱਤੇ ਜੂਝੈ ਹੋਏ ਸੋ ਰਨ ਮੈਂ ਜੂਝੈ ਬਿਨ ਦਾਗੈ, ਦਾਗੇ ਹੋਏ ਸੋ ਰਨ ਮੈਂ ਜੂਝੈ ਬਿਨ ਦਾਗੈ ਭਜ ਜਾਈ। ਗੁਰੂ ਦਾ ਥਾਪੜਾ ਦਿੱਤਾ ਹੋਇਆ ਯੋਧੇ, ਆਪਣੇ ਸਰੀਰਾਂ ਦੇ ਉੱਤੇ ਫੱਟ ਸਹਿਣ ਵਾਲੇ, ਤਲਵਾਰਾਂ ਸਹਿਣ ਵਾਲੇ। ਤੋਰ ਸੰਦੇਸ ਮਲੰਦ ਮਵਾਸੁਨ ਮਾਤੀ ਕੀ ਜਾਨ ਕੀ ਮਾਲ ਮਲਇਆ। ਦੇਸਾਂ ਨੂੰ ਜਿੱਤਣ ਤੇ ਆਕਿਆਂ ਨੂੰ ਲਤਾੜਨ ਵਾਲੇ, ਮਸਤ ਹਾਥੀਆਂ ਦੇ ਹੰਕਾਰ ਨੂੰ ਭੰਨਣ ਵਾਲੇ, ਦੇਸਾਂ ਵਿਦੇਸਾਂ ਦੇ ਉੱਤੇ ਫਤਿਹ ਪਾਉਣ ਕੋ ਕਰਨ ਵਾਲੇ, ਜਿਹੜੇ ਮਸਤ ਹਾਥੀ ਸਨ ਉਹਨਾਂ ਨੂੰ ਮਾਰਨ ਵਾਲੇ, ਲਤਾੜਨ ਵਾਲੇ। ਗਾੜੀ ਗਾੜਾਨ ਤੋੜਨ ਹਾਰ ਸੋ ਬਾਤ ਨਹੀਂ ਚੱਕ ਚਾਰ ਲਵਈਆ। ਪੱਕੇ ਕਿਲਿਆਂ ਨੂੰ ਤੋੜਨ ਵਾਲੇ ਅਤੇ ਗੱਲਾਂ ਦੇ ਨਾਲ ਹੀ ਚਾਰੇ ਚੱਕਾਂ ਨੂੰ ਜਿੱਤ ਲੈਣ ਵਾਲੇ। ਜਦੋਂ ਪਤਾ ਲੱਗਦਾ ਸੀ ਫਲਾਨਾ ਰਾਜਾ ਚੜ੍ਹਾਈ ਕਰਕੇ ਆਉਂਦਾ ਹੈ, ਤੇ ਉਸੇ ਟਾਈਮ ਤੇ ਜਿਹੜੇ ਡਰਪੋਕ ਸਨ ਆਪਣੇ ਆਪ ਨੂੰ ਉਹਨਾਂ ਦੇ ਹਵਾਲੇ ਕਰ ਦਿੰਦੇ ਸਨ। ਗੱਜ ਕੇ ਆਖੋ ਸਤਿਨਾਮ ਸ੍ਰੀ ਸਾਹਿਬ ਸ੍ਰੀ ਸਭ ਕੋ ਸਰ ਨਾਇਕ ਜਾਜਕ ਨੇਕ ਸੋ ਏਕ ਦਵੈ। ਸਾਰਿਆਂ ਦੇ ਸਿਰ ਪਰ ਸ੍ਰੀ ਅਕਾਲ ਪੁਰਖ ਮਾਲਕ ਹੈ। ਬੇਅੰਤ ਮੰਗਦੇ ਹਨ ਤੇ ਉਹ ਇੱਕੋ ਦਾਤਾ ਦੇਣ ਵਾਲਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਦਾਨਵ ਦੇਵ ਫਨਿੰਦਰ ਚਾਤੁਰ ਭੂਤ ਭਵਿਖ ਭਵਾਨ ਜਪੇਂਗੇ। ਦੇਵ ਦੇਵਤੇ ਸ਼ੇਸ਼ ਨਾਗ ਤੇ ਭੂਤ ਆਦਿਕ ਪਿੱਛੇ ਅੱਗੇ ਅਤੇ ਹੁਣ ਵਾਹਿਗੁਰੂ ਨੂੰ ਜਪਦੇ ਹਨ। ਜੀਵਨ ਜਿਤੇ ਜਲ ਮੈਂ ਥਲ ਮੈਂ ਪਲ ਹੀ ਪਲ ਮੈਂ ਸਭ ਥਾਪ ਥਪੇਂਗੇ। ਜਲ ਤੇ ਪ੍ਰਿਥਮੀ ਜਿੰਨੇ ਵੀ ਜੀ ਜੰਤ ਹਨ, ਛਿਨ ਵਿੱਚ ਹੀ ਸਭ ਦੀ ਰਚਨਾ ਰਚ ਦਿੰਦਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਲ ਦੇ ਉੱਤੇ ਤੇ ਧਰਤੀ ਦੇ ਉੱਤੇ ਜਿੰਨੇ ਵੀ ਜੀ ਜੰਤ ਨੇ, 84 ਲੱਖ ਜੂਨੀਆਂ ਨੇ, ਇੱਕ ਛਿਣ ਦੇ ਵਿੱਚ ਸਾਰਿਆਂ ਦੀ ਰਚਨਾ ਰਚ ਦਿੰਦਾ ਉਹ ਪ੍ਰਮਾਤਮਾ, ਸਭ ਨੂੰ ਬਣਾ ਦਿੰਦਾ। ਪੁੰਨ ਪਰਤਾਪਨ ਬੈਠ ਜੈਤ ਤਨ ਪਾਪ ਨਿਗੇ ਪੁੰਜ ਖਪੇਂਗੇ। ਪੁੰਨ ਦਾ ਪ੍ਰਤਾਪ ਵਧੇਗਾ ਤੇ ਜੈ ਜੈਕਾਰ ਹੋਵੇਗਾ ਅਤੇ ਪਾਪਾਂ ਦਾ ਬਹੁਤ ਦਲ ਨਸ਼ਟ ਹੋ ਜਾਵੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਨੂੰ ਗਿਆਨ ਦਿੰਦੇ ਨੇ। ਇਹਨਾਂ ਦੁਆਰਾ ਰਾਜੇ ਭੀਮ ਚੰਦ ਪ੍ਰਤੀ ਗੁਰੂ ਸਾਹਿਬ ਜੀ ਨੇ ਉਪਦੇਸ਼ ਉਚਾਰਨ ਕੀਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੀ ਲਿਖਦੇ ਨੇ? ਸਾਧ ਸਮੂਹ ਪ੍ਰਸੰਨ ਫਿਰੈ ਜਗ, ਸਤਰ ਸਵੈ ਅਬ ਲੋਕ ਜਪੇਂਗੇ। ਸਾਰੇ ਮਹਾਪੁਰਸ਼ ਜਗਤ ਵਿੱਚ ਖੁਸ਼ੀ ਨਾਲ ਫਿਰਨਗੇ ਅਤੇ ਵੈਰੀ ਸਾਰੇ ਵੇਖ ਕੇ ਝਿਜਕਣਗੇ। ਮਾਨਵ ਇੰਦਰੰਗ ਨੰਦਨ ਰਾਜ ਜੋਨ ਲੋਕੋ ਰਾਜ ਕਰੇਂਗੇ। ਮਾਨਵ ਰਾਜੇ ਮਾਨਵ ਇੰਦਰ ਵਰਗੇ, ਰਾਜੇ ਗਜਿੰਦਰ ਵਰਗੇ ਤੇ ਇੰਦਰ ਨਰਾਦ ਬ੍ਰਹਮਾ ਵਰਗੇ ਜਿਹੜੇ ਤਰਲੋਕੀ ਦਾ ਰਾਜ ਕਰਦੇ ਹਨ। ਕੋੜੇ ਇਸਨਾਨ ਗਜੈਕ ਦਾਨ ਅਨੇਕ ਸਬਸਰ ਸਾਜ ਬਰੇਂਗੇ। ਕਰੋੜਾਂ ਤੀਰਥ ਇਸ਼ਨਾਨ ਤੇ ਹਾਥੀ ਆਦਿਕ ਦਾਨ ਕਰਕੇ ਅਨੇਕਾਂ ਸੁੰਬਰ ਰਚ ਕੇ ਇਸਤਰੀਆਂ ਨੂੰ ਵਰਨ ਵਾਲੀ। ਬ੍ਰਹਮ ਮਹੇਸ਼ਰ ਬਿਸ਼ਨ ਸਜੀਬਤ ਅੰਤ ਬਸੇ ਜਮ ਫਾਸ ਪਰੇਂਗੇ। ਬ੍ਰਹਮਾ, ਸ਼ਿਵ, ਵਿਸ਼ਨੂੰ ਅਤੇ ਇੰਦਰ ਅੰਤ ਨੂੰ ਫਸ ਕਰਕੇ ਜਮਾਂ ਦੀ ਫਾਹੀ ਪੈਣਗੇ। ਗੱਜ ਕੇ ਆਖੋ ਸਤਨਾਮ ਸ੍ਰੀ। ਸ੍ਰੀ ਨਰ ਸ੍ਰੀ ਪਤ ਪਰਸ, ਸ੍ਰੀ ਨਰ ਸ੍ਰੀ ਪਤ ਕੇ ਪਰਸੈ ਪਗ ਤੇ ਨਰ ਫੇਰ ਨ ਦੇਹ ਧਰੇਂਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ, ਪਰ ਜਿਹੜੇ ਜੀਵ ਅਕਾਲ ਪੁਰਖ ਦੇ ਚਰਨ ਸਰੇਵਣਗੇ, ਉਹ ਪ੍ਰਾਨੀ ਫੇਰ ਜਨਮ ਨਹੀਂ ਧਾਰਨਗੇ, ਉਹਨਾਂ ਦਾ ਜਨਮ ਮਰਨ ਖਤਮ ਹੋ ਜਾਵੇਗਾ। ਕਹਾਂ ਪੈ ਜੋ ਦੋ ਲੋਚਨ ਮੂੰਦ ਕੇ ਬੈਠ ਰਿਓ ਬਗ ਧਿਆਨ ਲਗਾਇਓ। ਕੀ ਹੋਇਆ? ਜੇਕਰ ਦੋਵੇਂ ਅੱਖਾਂ ਮੀਟ ਕੇ ਬੈਠ ਰਿਹਾ ਤੇ ਬਗਲੇ ਵਾਂਗੂ ਤਾੜੀ ਲਾਈ ਬੈਠਾ, ਸਮਾਧੀ ਲਾਈ ਬੈਠਾ। ਨਹਾਤ ਫਿਰਿਓ ਸਾਉ ਸਮੁੰਦਰ ਲੋ ਗਇਓ ਪਰਲੋ ਗਵਾਇਓ। ਸੱਤਾ ਸਮੁੰਦਰਾਂ ਤੋਂ ਲੈ ਕੇ ਨਹਾਉਂਦਾ ਫਿਰਿਆ, ਲੋਕ ਖਰਾਬ ਕਰ ਲਿਆ ਤੇ ਪਰਲੋਕ ਗਵਾਇਆ। ਤੇ ਸਤਿਗੁਰੂ ਗੁਰਬਾਣੀ ਦੇ ਅੰਦਰ ਵੀ ਲਿਖਦੇ ਨੇ, ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚਾਲੀ ਸਾਥ, ਪਾਈ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਸਮੁੰਦਰਾਂ ਦੇ ਉੱਤੇ, ਤੀਰਥਾਂ ਦੇ ਉੱਤੇ ਨਹਾਉਂਦਾ ਫਿਰਦਾ ਰਿਹਾ, ਤੇਰੇ ਮਨ ਕੀ ਮੈਲ ਨਾ ਜਾਵੇ। ਨਹਾਉਂਦਾ ਫਿਰੇ ਤੀਰਥਾਂ ਤੇ, ਆਪਣਾ ਲੋਕ ਵੀ ਗਵਾ ਲਿਆ ਤੇ ਪਰਲੋਕ ਵੀ ਗਵਾ ਲਿਆ ਇਸ ਕਰਮ ਕਾਂਡ ਦੇ ਵਿੱਚ ਲੱਗ। ਬਾਸ ਕੀਓ ਬਖਿਆਨ ਸੁ ਬੈਠੇਂਗੇ, ਐਸੇ ਹੀ ਐਸੇ ਸੋ ਬੈਸ ਬਤਾਇਆ। ਖੋਟੇ ਪੁਰਸ਼ਾਂ ਨਾਲ ਬੈਠ ਕੇ ਵਾਸਾ ਕੀਤਾ। ਜਿਹੜੇ ਖੋਟੇ ਪੁਰਸ਼ ਨੇ, ਤਿੰਨਾਂ ਦੀ ਜਿਹੜੀ ਜੁੰਡਲੀ ਹੁੰਦੀ ਆ, ਉਹਨਾਂ ਦੇ ਨਾਲ ਬੈਠ ਕੇ ਗੁਰੂ ਸਾਹਿਬ ਜੀ ਕਹਿੰਦੇ ਖੋਟੇ ਪੁਰਸ਼ਾਂ ਦੇ ਨਾਲ ਬੈਠ ਕੇ ਬੈਠ ਵਾਸਾ ਕੀਤਾ। ਇਸੇ ਤਰ੍ਹਾਂ ਹੀ ਐਸ਼ਾਂ ਵਿੱਚ ਉਮਰ ਬਿਤਾ ਦਿੱਤੀ। ਐਸ਼ਾਂ ਤੇ ਆਰਾਮਾਂ ਦੇ ਵਿੱਚ, ਭੋਗਾਂ ਦੇ ਵਿੱਚ, ਨਸ਼ਿਆਂ ਦੇ ਵਿੱਚ, ਮਾੜੀ ਸੰਗਤ ਦੇ ਵਿੱਚ, ਮਾੜੀ ਜੁੰਡਲੀ ਦੇ ਵਿੱਚ ਸਾਰੀ ਉਮਰ ਗਵਾ ਲਈ। ਸੱਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਖੀਰਲੀਆਂ ਤੁਕਾਂ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਿਚੋੜ ਕਰਦੇ ਨੇ। ਸੱਚ ਆਖਦਾ ਹੈ, ਸਾਰੇ ਧਿਆਨ ਦੇ ਨਾਲ ਸੁਣੋ। ਜਿਸ ਨੇ ਵੀ ਪ੍ਰੇਮ ਕੀਤਾ ਹੈ, ਉਸ ਨੇ ਹੀ ਅਕਾਲ ਪੁਰਖ ਨੂੰ ਪਾਇਆ ਹੈ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ, ਕਿਸੇ ਨੇ ਪੱਥਰ ਲੈ ਕੇ ਉਸ ਉੱਤੇ ਸਿਰ ਰੱਖ ਕੇ ਪੂਜਿਆ, ਪੱਥਰਾਂ ਨੂੰ ਪੂਜੀ ਜਾਂਦਾ ਹੈ।
ਦੂਜੇ ਨੰਬਰ ਤੇ ਸਤਿਗੁਰੂ ਜੀ ਕਹਿੰਦੇ, ਕਿਸ ਨੇ ਸ਼ਿਵਲਿੰਗ ਗਲ ਵਿੱਚ ਪਾ ਕੇ ਲਟਕਾ ਲਿਆ, ਉਹ ਕਹਿੰਦਾ ਇਹਦੇ ਵਿੱਚ ਹੀ ਰੱਬ ਹੈ। ਕੋਈ ਕਹਿੰਦਾ ਪੱਥਰਾਂ ਦੀ ਮੂਰਤੀ ਬਣਾ ਕੇ ਉਹਨੂੰ ਪੂਜਦਾ ਫਿਰਦਾ, ਕਹਿੰਦਾ ਇਹੀ ਰੱਬ ਹੈ। ਕਾਹੂ ਲਗ ਰਵਾਜ ਦਿਸੈ ਮੈਂ ਕਾਹੂ ਮਿਚਾਂ ਕੋ ਸੀਸ ਨਵਾਇਆ। ਕਿਸੇ ਹਿੰਦੂ ਨੇ ਵਾਹਿਗੁਰੂ ਨੂੰ ਦੱਖਣ ਦਿਸ਼ਾ ਵਿੱਚ ਜਾਣਿਆ ਵੀ ਦੱਖਣ ਦਿਸ਼ਾ ਦੇ ਵਿੱਚ ਹੀ ਪਰਮਾਤਮਾ ਰਹਿੰਦਾ। ਕਾਹੂ ਪਛਾਣ ਕੋ ਕਾਹੂ ਪਛਾਂ ਕੋ ਸੀਸ ਨਵਾਇਆ। ਕਿਸੇ ਮੁਸਲਮਾਨ ਨੇ ਪੱਛਮ ਕਾਬੇ ਵੱਲ ਕੀਤਾ ਵੀ ਕਾਬਾ ਇੱਧਰਲੇ ਪਾਸੇ, ਰੱਬ ਦਾ ਵਾਸਾ ਇੱਧਰ ਹੀ ਹੈ, ਰੱਬ ਇੱਥੇ ਹੀ ਰਹਿੰਦਾ। ਤੇ ਉਹ ਕਾਬੇ ਵੱਲ ਭੱਜੇ ਜਾਂਦੇ ਨੇ, ਰੱਬ ਉਧਰਲੇ ਪਾਸੇ ਪੱਛਮ ਵੱਲ ਉਹਨੂੰ ਨਮਾਜ਼ ਪੜ੍ਹਦੇ ਨੇ, ਉਧਰਲੇ ਪਾਸੇ ਉਹਨੂੰ ਸਜਦਾ ਕਰਦੇ ਨੇ। ਕਉ ਬਤਾਨ ਕੋ ਪੂਜ ਸੁਹੈ ਪਸ, ਕਉ ਮਿਰਦਾਨ ਕੋ ਪੂਜਨ ਧਾਇਓ। ਕੋਈ ਮੂਰਖਾ ਪਸ਼ੂਆਂ ਨੂੰ ਪੂਜੀ ਜਾਂਦਾ ਹੈ, ਕੋਈ ਬੁੱਤਾਂ ਨੂੰ ਪੂਜੀ ਜਾਂਦਾ ਹੈ, ਕੋਈ ਕਬਰਾਂ ਮੜੀਆਂ ਮਸਾਣੀਆਂ ਨੂੰ ਪੂਜਣ ਵਾਸਤੇ ਭੱਜਿਆ ਤੁਰਿਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਪ ਪ੍ਰਸਾਦ ਸਵਈਆਂ ਦੇ ਵਿੱਚ ਲਿਖਦੇ ਨੇ, ਕੂਰ ਕਿਰਿਆ ਔਰ ਜੋ ਸਭ ਹੀ ਜਗਾ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਸਾਰਾ ਜਗਤ ਹੀ ਝੂਠੇ ਕੰਮਾਂ ਵਿੱਚ ਫਸਿਆ ਹੋਇਆ, ਪ੍ਰਭੂ ਦੇ ਭੇਦ ਨੂੰ ਕਿਸੇ ਨੇ ਨਹੀਂ ਪਾਇਆ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦ ਉਹਦਾ ਗਾਓ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹੇ ਮਨ ਮੇਰਿਆ ਤੂੰ ਸਦਾ ਰਵੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਲ ਸੰਸਾਰ। ਸਭਨਾ ਕਲਾਂ ਸੁਮਰਾਜ ਸੁਆਮੀ ਸੁਖੋ ਮਨੋ ਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਵੋ ਹਰਿ ਨਾਲੇ, ਸਾਚੀ ਸਾਹਿਬਾ ਕਿਆ ਨਹੀਂ ਤੇਰਾ ਸਦਾ ਸੁਖ ਤੇਰੇ ਨਾਮ ਵਸਾਵੇ, ਨਾਮ ਜਿਨ ਕੈ ਭਰੋਸਿਆ ਵਾਜੀ ਸੰਤ ਮੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ ਰਾਜਾ ਨਾਮ ਹੈ ਆਧਾਰ, ਸਾਚ ਨਾਮ ਆਧਾਰ ਮੇਰਾ ਜਨ ਭੁਖਾ ਸਭ ਗਵਾਈਆਂ। ਕਰ ਸਾਧ ਸੁਖ ਮਨ ਆਏ ਵਸਿਆ, ਇਨਕੈ ਸਾਧੂ ਜਨ ਸਦਾ ਕੁਰਬਾਨ।